ਮੁਲਾਜ਼ਮ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੈਨਸ਼ਨ ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹਾਂਜੀ ਦੇਸਰਾਜ ਜੀ, ਕੀ ਮਾਮਲਾ ਜੀ ਪੂਰਾ ਜੀ?
ਮਾਮਲਾ ਇਹ ਹੈ ਜੀ ਕਿ ਸਾਡੀਆਂ ਤਿੰਨ ਕਿਸ਼ਤਾਂ ਦਾ ਡੀਏ ਦੀਆਂ ਬਕਾਇਆ ਪਈਆਂ ਨੇ। 16/1 ਤੋਂ ਜਿਹੜਾ ਏਰੀਅਰ ਹੈ, ਮਹਿੰਗਾਈ ਭੱਤਾ ਵਧਾਇਆ ਹੈ ਤੇ ਉਹ ਪਿਆ ਹੈ, ਉਹ ਸਰਕਾਰ ਦੇ ਨਹੀਂ ਰਹੀ। 2.59 ਦਾ ਜਿਹੜਾ ਫੈਕਟਰ ਹੈ, ਉਹ ਪੈਨਸ਼ਨਾਂ ਨੂੰ ਦੇਣਾ ਹੈ, ਉਹ ਨਹੀਂ ਦੇ ਰਹੀ। ਤੇ ਕੋਈ ਵੀ ਮੰਗ ਹੈ ਜਿਹੜੀ, ਉਹ ਸਰਕਾਰ ਮੰਨਣ ਨੂੰ ਤਿਆਰ ਨਹੀਂ। ਤੇ ਸਾਡੇ ਜੁਆਇੰਟ ਫੋਰਮ ਨੇ ਤੇ ਸਾਡੀਆਂ ਭਰਾਤਰੀ ਜਥੇਬੰਦੀਆਂ ਨੇ ਰਲ ਕੇ ਉੱਦਮ ਕੀਤਾ ਹੈ ਕਿ ਸਰਕਾਰ ਦੇ ਖਿਲਾਫ ਐਜੀਟੇਸ਼ਨ ਹੈ ਜਿਹੜੀ, ਉਹ ਸਖਤ ਕੀਤੀ ਜਾਵੇ। ਉਸ ਦੇ ਵੱਲੋਂ ਹੀ ਅੱਜ ਮੰਗ ਪੱਤਰ ਨੇ ਜਿਹੜੇ ਐਮਐਲਏ ਨੂੰ ਦੇਣੇ ਨੇ, ਤੇ ਅੱਜ ਅਸੀਂ ਇਸ ਲਈ ਇਕੱਠੇ ਹੋਏ ਹਾਂ ਕਿ ਜਿਹੜਾ ਮੰਗ ਪੱਤਰ ਹੈ, ਉਹ ਸ਼੍ਰੀ ਬੁੱਧਰਾਮ ਜੀ ਐਮਐਲਏ ਸਾਹਿਬ ਨੂੰ ਦੇਣ ਵਾਸਤੇ ਇਕੱਠੇ ਹੋਏ ਹਾਂ।
ਜਿਹੜੇ ਸਾਡੇ ਪੈਨਸ਼ਨਰ ਤੇ ਮੁਲਾਜ਼ਮ ਦੀਆਂ ਮੰਗਾਂ ਨਹੀਂ ਮੰਨ ਰਹੀ। ਲਗਭਗ ਸਾਡਾ 66 ਮਹੀਨਿਆਂ ਦਾ ਬਕਾਇਆ ਲੀਵ ਇਨਕੈਸ਼ਮੈਂਟ ਤੇ ਡੀਏ ਬਕਾਇਆ ਪਿਆ ਸਾਡਾ ਤਿੰਨ ਕਿਸ਼ਤਾਂ, ਪਰੰਤੂ ਪੰਜਾਬ ਸਰਕਾਰ ਹੈ ਜਿਹੜੀ ਸਾਨੂੰ ਮਿੱਠੀਆਂ ਗੋਲੀਆਂ ਦੇ ਰਹੀ ਹੈ। ਹਰ ਕਿਸਮ ਦੇ ਜਿਹੜੇ ਕੰਮ ਆ ਸਾਡੇ ਲਾਰੇ ਲੱਪੇ 'ਚ ਲਾ ਰਹੀ ਹੈ। ਇਹਦੀਆਂ ਮੰਗਾਂ ਸੰਬੰਧੀ ਅਸੀਂ ਅੱਜ ਪੰਜਾਬ ਪੱਧਰ ਤੇ ਜਿਹੜੀ ਕਾਲ ਆਈ ਹੈ, ਮੌਜੂਦਾ ਐਮਐਲਏ ਸਾਹਿਬ ਸ਼੍ਰੀ ਬੁੱਧਰਾਮ ਜੀ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ, ਉਹ ਮੰਗ ਛੇਤੀ ਤੋਂ ਛੇਤੀ ਨਿਪਟਾਰਾ ਕੀਤਾ ਜਾਵੇ ਤੇ ਜਿਹੜਾ ਸਾਡਾ ਏਰੀਅਰ ਬਣਦਾ ਹੈ, ਉਹ ਸਾਨੂੰ ਲਗਭਗ ਕਿਸੇ ਨੂੰ 15 ਕਿਸ਼ਤਾਂ, ਕਿਸੇ ਨੂੰ 42 ਕਿਸ਼ਤਾਂ ਦਿੱਤਾ ਹੈ। ਜਿਹੜਾ ਸਾਡਾ ਏਰੀਅਰ ਹੈ, ਯਕਮੁਸ਼ਤ ਇੱਕ ਕਿਸ਼ਤ ਬਣਾ ਕੇ ਦਿੱਤੀ ਜਾਵੇ ਤੇ ਜਿੰਨਾ ਮੁਲਾਜ਼ਮਾਂ ਦਾ ਲੀਵ ਇਨਕੈਸ਼ਮੈਂਟ ਮਿਲਦੀ ਹੈ, ਉਹ ਯਕਮੁਸ਼ਤ ਦਿੱਤੀ ਜਾਵੇ ਤੇ ਜਿਹੜਾ ਮੈਡੀਕਲ ਭੱਤਾ ਹੈ, ਉਹ ਘੱਟੋ ਘੱਟ 2000 ਰੁਪਇਆ ਦਿੱਤਾ ਜਾਵੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.